ਬੰਟੀ ਬੈਂਸ ਦਾ ਸਿੱਧੂ ਪਰਿਵਾਰ ਨੂੰ ਵੱਡਾ ਰਿਪਲਾਈ। ਮਾਤਾ ਚਰਨ ਕੌਰ ਜੀ ਨੇ ਬੰਟੀ ਬੈਂਸ ਨੂੰ ਕਹੀਆਂ ਕੁਝ ਅਜਿਹੀਆਂ ਗੱਲਾਂ, ਤੁਸੀਂ ਵੀ ਸੁਣੋ। ਪਹਿਲਾਂ ਮਾਤਾ ਚਰਨ ਕੌਰ ਜੀ ਨੇ ਸੋਸ਼ਲ ਮੀਡੀਆ ਤੇ ਇਹ ਪੋਸਟ ਪਾ ਕੇ ਬੰਟੀ ਬੈਂਸ ਨੂੰ ਦਿੱਤਾ ਵੱਡਾ ਰਿਪਲਾਈ। ਇਸ ਤੋਂ ਬਾਅਦ ਬੰਟੀ ਬੈਂਸ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਅਪਲੋਡ ਕੀਤੀ, ਜਿਸ ਦੇ ਵਿੱਚ ਸਿੱਧੂ ਪਰਿਵਾਰ ਨੂੰ ਬੰਟੀ ਬੈਂਸ ਨੇ ਕਹੀਆਂ ਕੁਝ ਅਜਿਹੀਆਂ ਗੱਲਾਂ, ਤੁਸੀਂ ਵੀ ਸੁਣ ਕੇ ਹੋ ਜਾਵੋਗੇ ਹੈਰਾਨ। ਪਹਿਲਾਂ ਤੁਸੀਂ ਇਹ ਬੰਟੀ ਬੈਂਸ ਦੀ ਵੀਡੀਓ ਦੇਖੋ, ਫਿਰ ਆਪਾਂ ਇਹਨੂੰ ਦਿੰਦੇ ਹਾਂ ਜਵਾਬ।
ਮੈਂ ਕਿਸੇ ਗੱਲ ਤੋਂ ਤੁਹਾਡੇ ਤੋਂ ਕਾਣਾ ਨਹੀਂ ਆ। ਮੈਂ ਕਿਤੇ ਨਹੀਂ ਭੱਜਦਾ, ਮੈਂ ਹਰ ਵੇਲੇ ਹਾਜ਼ਰ ਹਾਂ। ਜਿੱਥੇ ਤੁਸੀਂ ਕਹੋ, ਜਦੋਂ ਤੁਸੀਂ ਕਹੋ, ਜਿਹਦੇ ਨਾਲ ਤੁਸੀਂ ਕਹੋ, ਮੈਂ ਬੈਠਣ ਨੂੰ ਤਿਆਰ ਹਾਂ। ਮੈਂ ਜਿਹੜੀ ਗੱਲ ਸਹੀ ਹੈ ਉਹ ਸਾਰੀ ਇੰਟਰਵਿਊ 'ਚ ਦੱਸੀ ਹੈ ਤੇ ਜਿਹੜੀ ਗੱਲ ਗਲਤ ਹੈ ਉਹ ਵੀ ਮੈਂ ਇੰਟਰਵਿਊ 'ਚ ਦੱਸੀ ਹੈ। ਉਹਨਾਂ ਨੇ ਕਿਹਾ ਕਿ ਮੈਂ ਉਹ ਸਭ ਝੂਠ ਬੋਲਿਆ ਸੀ, 2025 ਤੋਂ ਪਹਿਲਾਂ ਸ਼ਬੀਰ ਦਾ ਨਾਂ ਵੀ ਨਹੀਂ ਸੁਣਿਆ ਸੀ। ਸੋ ਉਹਦੇ ਵੀ ਮੈਂ ਪਿਛਲੀ ਪੋਸਟ 'ਚ ਸਕਰੀਨਸ਼ਾਟ ਪਾਏ ਨੇ ਕਿ ਉਹ ਸ਼ਬੀਰ ਨੂੰ ਕਦੋਂ ਤੋਂ ਜਾਣਦੇ ਨੇ। ਇਹਦੇ ਲਈ ਮੈਂ ਕੋਈ ਐਫਰਟ ਨਹੀਂ ਕੀਤੇ, ਮੈਂ ਤਾਂ ਜਸਟ ਬਸ ਐਦਾਂ ਹੀ ਆਪਦੀ ਚੈਟ 'ਚੋਂ ਲੱਭ ਕੇ ਉਹ ਸਕਰੀਨਸ਼ਾਟ ਪਾਤੇ। ਤੇ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਦੋਵਾਂ ਨੂੰ, ਬੇਬੇ ਜੀ ਨੂੰ ਤੇ ਬਾਪੂ ਜੀ ਨੂੰ, ਸਰਦਾਰ ਬਲਕੌਰ ਸਿੰਘ ਨੂੰ ਤੇ ਮਾਤਾ ਚਰਨ ਕੌਰ ਹੋਣਾ ਨੂੰ, ਕਿ ਸੋਸ਼ਲ ਮੀਡੀਆ ਤੇ
ਇਸ ਤੋਂ ਬਾਅਦ ਬੰਟੀ ਬੈਂਸ ਨੇ ਕਿਹਾ ਕਿ ਸਿੱਧੂ ਪਰਿਵਾਰ ਨਾਲ ਮੈਂ ਕੋਈ ਧੋਖਾ ਨਹੀਂ ਕੀਤਾ, ਕੋਈ ਫਰਾਡ ਨਹੀਂ ਕੀਤਾ ਅਤੇ ਸਿੱਧੂ ਦੀ ਮਿਹਨਤ ਦੀ ਕਮਾਈ ਦੇ ਵਿੱਚੋਂ ਕੋਈ 30-32 ਕਰੋੜ ਗਾਇਬ ਨਹੀਂ ਕੀਤਾ। ਜਿੱਥੇ ਸਿੱਧੂ ਪਰਿਵਾਰ ਮੈਨੂੰ ਖੜਾ ਕਰਨਾ ਚਾਹਵੇਗਾ, ਮੈਂ ਉੱਥੇ ਖੜਾਂਗਾ, ਅਦਾਲਤ ਵਿੱਚ ਵੀ ਜਾਵਾਂਗਾ, ਕੋਰਟ ਕਚਹਿਰੀਆਂ ਵਿੱਚ ਵੀ ਜਾਵਾਂਗਾ ਤੇ ਸਿੱਧੂ ਪਰਿਵਾਰ ਨੂੰ ਇਨਸਾਫ ਜ਼ਰੂਰ ਦਿਵਾਵਾਂਗਾ। ਤੁਹਾਡੇ ਸਾਰਿਆਂ ਦੇ ਕੀ ਵਿਚਾਰ ਨੇ ਬੰਟੀ ਬੈਂਸ ਬਾਰੇ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।